ਸਵਾਗਤ ਹੈ ਜੀ ਤੁਹਾਡਾ ਆਪਣੇ ਇਸ ਚੈਨਲ ਦੇ ਉੱਤੇ rarh farming fine ਦੇ ਉੱਪਰ। ਸੋ ਆਜੋ ਜੀ, ਜੁੜ ਜੋ ਲਾਈਵ ਦੇ ਵਿੱਚ, ਕਰਦੇ ਹਾਂ ਗੱਲਬਾਤਾਂ। ਤੇ ਅੱਜ ਇੱਕ ਜਿਹੜਾ ਮੁੱਦਾ ਹੈਗਾ repeater ਪਸ਼ੂਆਂ ਬਾਰੇ ਬਾਈ ਜੀ, ਉਹ ਤੁਹਾਡੇ ਕੇਸ ਆਇਆ ਸੀ ਦੇਖਣ ਦੇ ਵਿੱਚ ਪਿਛਲੀ 10 ਕੁ ਦਿਨਾਂ ਦੇ ਵਿੱਚ। ਤੇ ਅਕਸਰ ਹੀ ਉਹ ਗਲਤੀਆਂ ਹਰ ਇੱਕ ਬੰਦੇ ਤੋਂ ਹੋ ਸਕਦੀ ਹੈ, ਕੋਈ ਇਹ ਜਾਣ ਬੁੱਝ ਕੇ ਨਹੀਂ ਕਰਦਾ ਬੰਦਾ। ਤੇ ਬਸ ਥੋੜ੍ਹੀ ਜਿਹੀ ਧਿਆਨ ਦੇਣ ਦੀ ਲੋੜ ਹੈਗੀ। ਨੁਕਸਾਨ ਕਰਵਾ ਲੈਂਦੇ ਹੈ ਨਾ ਕਈ ਵਾਰੀ ਆਪਾਂ ਅਣਗਹਿਲੀਆਂ ਕਾਰਨ ਆਪਣਾ ਫਾਰਮ ਦਾ ਤੇ ਆਪਣਾ ਆਪਣੇ ਪਸ਼ੂ ਦਾ। ਸੋ ਕਰਦੇ ਹਾਂ ਜੀ ਗੱਲਬਾਤਾਂ, ਜੁੜ ਜਾਓ ਜੀ, ਆ ਜਾਣ ਦੇ ਪੰਜ ਸੱਤ ਬੰਦੇ ਜੀ, ਫਿਰ ਗੱਲਾਂ ਬਾਤਾਂ ਕਰਦੇ ਹਾਂ ਆਪਾਂ ਤੇ ਕਰਦੇ ਹਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ। ਕਿਉਂਕਿ ਸਾਰੇ ਆਪਾਂ ਜਿਹੜੇ ਪਸ਼ੂਆਂ ਦੇ ਨਾਲ ਸਿੱਧੇ ਤੌਰ 'ਤੇ ਜੁੜੇ ਹੋਏ ਹਾਂ ਆਪਦੇ ਮੁਨਾਫੇ ਵਾਸਤੇ। ਜੇਕਰ ਆਪਾਂ ਉਹਨਾਂ ਤੋਂ ਮੁਨਾਫਾ ਨਾ ਲੈ ਸਕੀਏ ਤਾਂ ਫਿਰ ਉਹ ਆਪਣੇ ਵਾਸਤੇ ਇੱਕ ਘਾਟੇ ਦਾ ਜਿਹੜਾ ਸੌਦਾ ਬਣ ਜਾਂਦੇ ਨੇ। ਸੋ ਜ਼ਰੂਰੀ ਹੈ ਵੀ ਇਹ ਚੀਜ਼ਾਂ ਆਪਾਂ ਨੂੰ ਇਕੱਲੀ ਇਕੱਲੀ ਛੋਟੀ ਛੋਟੀ ਗੱਲ ਆਪਣੇ ਧਿਆਨ ਦੇ ਵਿੱਚ AI ਕਰਾਉਣ ਸੰਬੰਧੀ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ। ਸੋ ਕਿਹੜੀਆਂ ਕਿਹੜੀਆਂ ਗੱਲਾਂ ਨੇ, ਉਸ ਬਾਰੇ ਆਪਾਂ ਕਰਦੇ ਹਾਂ ਚਰਚਾ ਜੀ। ਅੱਜ ਲਾਈਵ ਕਾਫੀ ਦਿਨਾਂ ਤੋਂ ਬਾਅਦ ਆਪਾਂ ਆ ਰਹੇ ਹਾਂ ਜੀ। ਸੋ ਕਿਉਂਕਿ ਜਿੰਨੀ ਕੁ ਆਪਣੇ ਕੋਲ ਤਜਰਬਾ ਹੁੰਦਾ ਹੈ ਨਾ, ਉਨਾ ਬਈ ਚਾਹੇ ਛੋਟਾ, ਸਿੱਖਣ ਨੂੰ ਆਪਾਂ ਨੂੰ ਕਿਤੇ ਵੀ ਕੁਛ ਨਾ ਕੁਛ ਮਿਲ ਸਕਦਾ। ਸੋ ਉਹ ਜ਼ਰੂਰ ਜਿਹੜੀਆਂ ਚੰਗੀਆਂ ਗੱਲਾਂ ਹੁੰਦੀਆਂ, ਉਹ ਆਪਣੀਆਂ ਸਿੱਖਣੀਆਂ ਚਾਹੀਦੀਆਂ ਹਨ। ਤੇ ਸਿੱਖ ਕੇ ਜਿਹੜਾ ਆਪਾਂ ਹੈਗਾ ਵੀ ਆਪਦੇ ਕਾਰੋਬਾਰ ਦੇ ਵਿੱਚ, ਆਪਦੇ ਕਿੱਤੇ ਦੇ ਵਿੱਚ ਵਾਧਾ ਕਰ ਸਕਦੇ ਹਾਂ। ਬੰਦਾ ਸਾਰੀ ਉਮਰ ਸਿੱਖਦਾ ਰਹਿੰਦਾ ਕਿਤੋਂ ਨਾ ਕਿਤੋਂ। ਸੋ ਇਸ ਕਰਕੇ ਵੀ ਹਰ ਵਕਤ, ਹਰ ਟਾਈਮ ਜਦੋਂ ਵੀ ਕਿਤੇ ਕੋਈ ਆਪਾਂ ਨੂੰ ਚੀਜ਼ ਸਿੱਖਣ ਨੂੰ ਮਿਲਦੀ ਹੈ ਤੇ ਉਹ ਸਿੱਖਣੀ ਚਾਹੀਦੀ ਹੈ। ਤੇ ਅੱਜ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਜੀ। ਸੋ ਜੁੜ ਜਾਓ ਜੀ ਲਾਈਵ ਦੇ ਵਿੱਚ। ਅੱਜ ਕੋਈ ਸੱਜਣ ਹਾਲੇ ਤੱਕ ਪਹੁੰਚਿਆ ਨਹੀਂ, ਤਕਰੀਬਨ 3-4 ਮਿੰਟ ਹੋ ਗਏ। ਚਲੋ ਕੋਈ ਗੱਲ ਨਹੀਂ, ਆ ਜਾਣਗੇ ਤੇ ਉਹਨਾਂ ਤੱਕ ਤੁਹਾਨੂੰ ਆਪਾਂ ਆਪਣੇ ਫਾਰਮ ਦੀ ਜਿਹੜੀ ਚੈੱਕ ਕਰਵਾਉਣੇ ਆ ਜੀ। ਸੋ ਅੱਜ ਟਾਈਮ ਆ ਜਿਹੜਾ ਮੇਰੇ ਖਿਆਲ ਨਾਲ ਵੀ 10:30 ਦੇ ਤਕਰੀਬਨ ਹੋ ਚੁੱਕਿਆ ਹੋਊਗਾ, 10 ਵੱਜ ਕੇ 11।
ਟਾਈਮ ਆ ਜਿਹੜਾ 10 ਵੱਜ ਕੇ 11 ਮਿੰਟ ਹੋ ਚੁੱਕੇ ਨੇ ਜੀ। ਸੋ ਹੁਣ ਜਿਹੜਾ ਟੈਂਪਰੇਚਰ ਹੈ ਬਾਈ, ਘਟਣਾ ਸ਼ੁਰੂ ਹੋ ਚੱਲਿਆ ਹੈਗਾ, ਸੌਰੀ, ਵਧਣਾ ਸ਼ੁਰੂ ਹੋ ਚੁੱਕਿਆ ਵੀ ਟੈਂਪਰੇਚਰ, ਤੇ ਗਰਮੀ ਹੈ ਜਿਹੜੀ ਹੁਣ ਪੈਣੀ ਸਟਾਰਟ ਹੋ ਜੂਗੀ ਤੇ ਠੰਡ ਵਗੈਰਾ ਜਿਹੜੀ ਉਹ ਹੁਣ ਘਟਣੀ ਸਟਾਰਟ ਹੋ ਜਾਂਦੀ ਹੈ। ਵੈਸੇ ਵੀ ਪੁਰਾਣੇ ਬਜ਼ੁਰਗ ਆਪਣੇ ਗੱਲਾਂ ਕਰਦੇ ਹੁੰਦੇ ਆ, ਹੈ ਨਾ, ਚਾਹੇ ਕੋਈ ਸਾਧਨ ਹੈ ਨਹੀਂ ਸੀ ਪਹਿਲਾਂ, ਵੈਦਰ ਸਟੇਸ਼ਨ ਲਾ ਲਓ, ਜਿਵੇਂ ਹੁਣ ਸੋਸ਼ਲ ਮੀਡੀਆ ਲਾ ਲਓ, ਇੰਟਰਨੈਟ ਯੁੱਗ ਲਾ ਲਓ, ਪਹਿਲਾਂ ਹੈ ਹੀ ਨਹੀਂ ਸੀਗਾ ਤੇ ਹੁਣ ਆ ਚੁੱਕਿਆ। ਤੇ ਉਹ ਇਸ ਚੀਜ਼ ਨੂੰ ਦੇਖਦੇ ਹੁੰਦੇ ਸੀ ਕਿ ਜਦੋਂ ਲੋਹੜੀ ਹੋ ਜਾਂਦੀ ਹੈ, ਲੋਹੜੀ ਤੋਂ ਬਾਅਦ ਜਿਹੜੀ ਆਪਣੀ ਠੰਡ ਘਟਣੀ ਹੈ ਨਾ, ਸਟਾਰਟ ਹੋ ਜਾਂਦੀ ਹੈਗੀ। ਸੋ ਇਸ ਪੈਰਾਮੀਟਰ 'ਤੇ ਉਹ ਚੱਲਦੇ ਹੁੰਦੇ ਸੀਗੇ। ਕੋਈ ਉਹਨਾਂ ਕੋਲ ਜਿਹੜੀ ਕਹਿ ਦਈਏ ਵੀ ਸਹੀ ਜਾਣਕਾਰੀ ਕੋਈ ਨਹੀਂ ਹੁੰਦੀ ਸੀ, ਕਿਉਂਕਿ ਟੀਵੀ ਵਗੈਰਾ ਹੁੰਦੇ ਸੀ, ਉਹਦੇ ਉੱਤੇ ਇੰਨਾ ਟਾਈਮ ਨਹੀਂ ਹੁੰਦਾ ਸੀ ਹਰੇਕ ਬੰਦੇ ਕੋਲ ਟਾਈਮ ਦੇਖਣ ਦਾ, ਸੌਰੀ, ਟੀਵੀ ਦੇਖਣ ਦਾ, ਤੇ ਆਪਦੇ ਕੰਮਾਂ ਕਾਰਾਂ ਦੇ ਵਿੱਚ ਜਿਹੜੇ ਲੱਗੇ ਹੋਏ ਰਹਿੰਦੇ ਸੀ। ਸੋ ਚਲੋ ਹੁਣ ਤਾਂ ਹਰੇਕ ਦੇ ਹੱਥ ਦੇ ਵਿੱਚ ਫੋਨ ਨੇ ਤੇ ਸਮੇਂ-ਸਮੇਂ 'ਤੇ ਜਾਣਕਾਰੀ ਬੰਦਾ ਲੈਂਦਾ ਰਹਿੰਦਾ ਗਾ। ਤੇ ਇਸ ਕਰਕੇ ਵੀ ਹੁਣ ਜਿਹੜਾ ਹੈਗਾ ਵੀ ਹੁਣ ਟੈਂਪਰੇਚਰ ਸਟਾਰਟ ਹੋ ਚੱਲਿਆ, ਵਧਣਾ ਸਟਾਰਟ ਹੋ ਚੱਲਿਆ। ਲੇਕਿਨ ਮੱਠੀ ਮੱਠੀ ਧੁੱਪ ਆ ਜਿਹੜੀ ਉਹ ਆ ਚੁੱਕੀ ਹੈ ਤੇ ਆਪਣੇ ਜਿਹੜੇ ਐਨੀਮਲ ਆ, ਪਸ਼ੂ ਹੈਗੇ, ਉਹ ਵੀ ਬਾਹਰ ਹੋ ਕੇ ਜਿਹੜਾ ਧੁੰਦ ਹੈ, ਤੇ ਆਪਣੇ ਜਿਹੜੇ ਐਨੀਮਲ ਆ, ਪਸ਼ੂ ਹੈਗੇ, ਉਹ ਵੀ ਬਾਹਰ ਹੋ ਕੇ ਜਿਹੜਾ ਧੁੰਦ ਦਾ, ਸੂਰਜ ਦਾ ਆਨੰਦ, ਜਿਹੜਾ ਧੁੱਪ ਦਾ ਆਨੰਦ ਲੈ ਰਹੇ ਜੀ। ਆਪਾਂ ਵੀ ਧੁੱਪੇ ਖੜ੍ਹੇ ਹਾਂ। ਸੋ ਇਸ ਕਰਕੇ ਤੋਂ ਸੋਚਿਆ ਵੀ ਚਲੋ ਆਪਾਂ ਲਾਈਵ ਹੋ ਚੱਲੀਏ ਤੇ ਇੱਕ ਥੋੜ੍ਹੀ ਜਿਹੀ ਜਾਣਕਾਰੀ ਸਾਂਝੀ ਕਰਨੀ ਸੀਗੀ ਤੁਹਾਡੇ ਦੇ ਨਾਲ, ਗੱਲਾਂ ਬਾਤਾਂ ਕਰਨੀਆਂ ਸੀਗੀਆਂ। ਸੋ ਲਾਈਵ ਹੋਣ ਦਾ ਇਹੀ ਕਾਰਨ ਹੈਗਾ ਜੀ। ਬਾਕੀ ਬਾਈ ਜੀ, ਤੁਸੀਂ ਐਨੀਮਲ ਦੇਖੋ ਆਪਣੇ, ਸਾਰਿਆਂ ਦੀ AI ਨਾ ਹੋ ਚੁੱਕੀ ਹੈਗੀ। AI ਆਪਾਂ ਕਰੀ ਹੈ 079 ਪ੍ਰੋਟੋਕੋਲ ਦੇ ਨਾਲ ਕਰੀ ਹੋਈ ਹੈ। 079 ਪ੍ਰੋਟੋਕੋਲ ਬਾਈ ਜੀ, ਉਹ ਚੀਜ਼ ਆ ਜਾਂਦੀ ਹੈਗੀ, ਮੰਨ ਲਓ ਆਪਾਂ ਵੇਟ ਨਹੀਂ ਕਰ ਸਕਦੇ ਵੀ ਜਦੋਂ, ਹੈ ਨਾ, ਪਸ਼ੂ ਆਪਣੇ ਆਪ ਨੈਚੁਰਲ ਤਰੀਕੇ ਦੇ ਨਾਲ ਹੀਟ ਦੇ ਵਿੱਚ ਆਵੇ ਤਾਂ ਆਪਾਂ ਉਦੋਂ AI ਕਰੀਏ। ਸੋ ਉਦੋਂ ਜਿਹੜਾ ਸਾਡਾ ਸਮਾਂ ਨਾ ਲੇਟ ਹੋ ਜਾਂਦਾ, ਤੇ ਸਮਾਂ ਲੇਟ ਹੋਣ ਦੇ ਇਹ ਸਾਡੀ AI ਹੈ ਜਿਹੜੀ ਉਹ ਲੇਟ ਹੋ ਜਾਂਦੀ ਹੈਗੀ। ਸਾਰੇ ਹੀ ਫਾਰਮਾਂ ਦੇ ਉੱਪਰ ਨਾ 079 ਵਿਧੀ ਦੇ ਨਾਲ ਪ੍ਰੋਟੋਕੋਲ ਦੇ ਨਾਲ ਅਤੇ ਆਪਦੇ ਬੱਚਿਆਂ ਨੂੰ, ਧੰਨਵਾਦ ਜੀ ਭਿੰਦਰ ਸਿੰਘ, ਆਪਦੀਆਂ ਗਾਵਾਂ ਨੂੰ, ਆਪਦੀਆਂ ਬੱਚਿਆਂ ਨੂੰ 079 ਪ੍ਰੋਟੋਕੋਲ ਦੇ ਅਧੀਨ ਆਪਦੇ ਸਾਰੇ ਬੱਚਿਆਂ ਦੀ AI 'ਤੇ ਟੀਕਾ ਭਰਦੇ ਨੇ। ਉਹਦੇ ਨਾਲ ਕੀ ਹੁੰਦਾ ਬਾਈ ਜੀ, ਮੰਨ ਲਓ 079 ਦਾ ਮਤਲਬ ਹੁੰਦਾ ਇੱਕ ਆਪਾਂ ਵੈਟਮੈਟ ਹੁੰਦਾ ਹੈਗਾ, ਅੱਜ ਲਾ ਤਾ, ਠੀਕ ਹੈ, ਉਸ ਤੋਂ ਬਾਅਦ 7 ਦਿਨਾਂ ਬਾਅਦ ਫਿਰ ਆਪਾਂ ਵੈਟਮੈਟ ਲਾਉਣਾ ਹੈਗਾ ਉਸੇ ਸਮੇਂ 'ਤੇ। ਅਤੇ ਉਸ ਤੋਂ ਬਾਅਦ 9 ਦਿਨਾਂ ਤੋਂ, ਅੱਜ ਤੋਂ ਬਾਅਦ 9 ਦਿਨਾਂ ਤੋਂ ਫਿਰ ਆਪਾਂ ਉਹਦਾ ਵੈਟਮੈਟ ਲਾ ਕੇ ਉਹਦੀ ਜਿਹੜੀ AI ਕਰ ਦੇਣੀ ਹੈਗੀ। ਅਤੇ ਇਸ ਵਿਧੀ ਨੂੰ ਹੈ ਜਿਹੜਾ, ਇਸ ਪ੍ਰੋਟੋਕੋਲ ਨੂੰ ਹੈ ਵੀ ਜਿਹੜਾ 079 ਕਹਿ ਦਿੰਦੇ ਨੇ, ਕਿਉਂਕਿ ਜਿਹੜਾ ਆਪਣਾ ਸਮਾਂ ਹੁੰਦਾ ਬਾਈ ਜੀ ਟੀਕਾ ਭਰਨ ਦਾ, ਆਪਣੇ ਸਾਰੇ ਪਸ਼ੂ ਹੁੰਦੇ ਆ ਜਿਹੜੇ ਤਕਰੀਬਨ ਵੀ 10ਵੇਂ ਮਹੀਨੇ ਤੋਂ, 9ਵੇਂ ਮਹੀਨੇ ਤੋਂ ਸਟਾਰਟ ਹੋ ਜਾਂਦੇ ਆ ਸੂਣੇ। ਬਾਈ ਚਾਂਸ 9ਵੇਂ ਤੋਂ ਸਟਾਰਟ ਹੋ ਗਏ, ਉਹਨਾਂ ਨੂੰ 2-2.5 ਮਹੀਨੇ ਜਿਹੜੇ ਅੰਦਰ ਉਹਨਾਂ ਦਾ ਇਨਫੈਕਸ਼ਨ ਵਗੈਰਾ ਸਾਫ਼ ਹੋਣ 'ਤੇ ਲੱਗ ਜਾਂਦੇ ਨੇ। ਅਤੇ ਉਹ ਆਪਾਂ 2 ਮਹੀਨਿਆਂ ਦਾ ਗੈਪ ਮੰਨ ਲਓ ਵੀ 9 ਤੋਂ ਬਾਅਦ 11ਵਾਂ, ਠੀਕ ਆ, ਆਪਾਂ 11ਵਾਂ ਮਹੀਨਾ ਫੇਰ ਛੱਡ ਦਿੰਦੇ ਹਾਂ। 12ਵੇਂ ਤੋਂ ਬਾਅਦ ਆਪਾਂ ਪ੍ਰੋਟੋਕੋਲ ਜਿਹੜਾ ਹੁੰਦਾ ਹੈਗਾ 079 ਦਾ, ਉਦੋਂ ਸਟਾਰਟ ਕਰ ਦਿੰਦੇ ਹਾਂ 12ਵੇਂ 'ਤੇ ਅੱਧ ਤੱਕ ਤਕਰੀਬਨ। ਅਤੇ ਸਾਰੇ ਪਸ਼ੂਆਂ ਦੀ ਜਿਹੜੀ ਇੱਕ ਸਮੇਂ ਦੇ ਵਿੱਚ ਮੰਨ ਲਓ 10 ਅੱਜ ਦੇ ਪ੍ਰੋਟੋਕੋਲ ਦੇ ਵਿੱਚ ਪਾ ਲਿਆ, ਅੱਜ ਤੋਂ ਸਟਾਰਟ ਕਰਤੀ 079, ਅਗਲੇ 10 ਦਾ ਆਊਗਾ ਉਦੋਂ ਅਗਲੇ 2-4 ਦਿਨਾਂ ਦੇ ਵਿੱਚ ਪ੍ਰੋਟੋਕੋਲ ਦੇ ਵਿੱਚ ਆ ਗਿਆ। ਮੰਨ ਲਓ ਵੀ ਇੱਕ ਦਿਨ ਆਪਾਂ ਜੇ AI ਕਰਾਂਗੇ ਬਾਈ ਜੀ, ਉਸੇ ਦਿਨ ਹੀ ਸਾਰੇ ਪਸ਼ੂਆਂ ਦਾ ਜਿਹੜਾ 9 ਮਹੀਨੇ ਤੇ 10 ਦਿਨਾਂ ਤੋਂ ਉਹ ਬੱਚੀਆਂ ਜਿਹੜੀਆਂ ਆਪਣੀਆਂ ਗਾਵਾਂ ਜਿਨ੍ਹਾਂ ਦੇ ਆਪਾਂ ਇੱਕ ਦਿਨ AI ਕੀਤੀ ਹੈ, ਉਹ ਸੂਣਗੇ। ਉਹ ਹੋ ਸਕਦਾ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਂਦੇ, ਕਿਉਂਕਿ ਵੀ ਸੂਣ ਦੇ ਵਿੱਚ ਜਿਹੜਾ ਉਹ ਹੁੰਦਾ ਗਾ, ਉਹ ਵਿਧੀ ਦਾ ਸੰਵਿਧਾਨ ਹੁੰਦਾ। ਜਦੋਂ ਸੂਣਾ ਹੁੰਦਾ, ਜਦੋਂ ਬੱਚੇ ਨੇ ਅੰਦਰੋਂ ਜਿਹੜਾ ਬੱਚੇਦਾਨੀ ਦਾ ਮੂੰਹ ਖੁੱਲ੍ਹਣਾ ਹੁੰਦਾ ਅਤੇ ਉਦੋਂ ਹੀ ਸੂਣਾ ਹੁੰਦਾ ਗਾ, ਅਤੇ ਉਹ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਂਦੇ ਨੇ, ਉਹ ਕੋਈ ਇਹ ਆਪਣੇ ਹੱਥ 'ਚ ਨਹੀਂ ਹੁੰਦਾ। ਪਰ ਜਦੋਂ ਆਪਾਂ 079 ਦੇ ਨਾਲ ਆਪਾਂ ਆਪਦੇ ਮਰਜ਼ੀ ਦੇ ਨਾਲ ਹੀਟ ਲਿਆ ਕੇ, ਹੈ ਨਾ, ਪਸ਼ੂ ਦੀ ਅਤੇ ਉਹਨੂੰ ਸਵਾ ਸਕਦੇ ਹਾਂ ਜੀ। ਸਾਰੇ ਜਿੰਨੇ ਫਾਰਮਰ ਹੈਗੇ ਬਾਈ ਜੀ, ਇਹੀ ਜਿਹੜਾ ਪ੍ਰੋਟੋਕੋਲ ਦੇ ਅਧੀਨ ਆਪਦੀ AI ਕਰਦੇ ਨੇ, ਕਿਉਂਕਿ ਜਿਹੜੀਆਂ ਗਾਵਾਂ ਸੂਣ ਦਾ ਬਾਈ ਸਹੀ ਟਾਈਮ ਹੈਗਾ ਗਾ, ਇਹ ਆਪਾਂ ਦੁੱਧ ਲੈਣ ਦਾ ਟਾਈਮ ਹੈਗਾ, ਬਿਲਕੁਲ ਸਿਆਲ ਦਾ ਟਾਈਮ ਹੀ ਹੁੰਦਾ 9ਵੇਂ 10ਵੇਂ ਮਹੀਨੇ ਦੇ ਵਿੱਚ ਸਾਰੇ ਫਾਰਮਾਂ ਦੇ ਉੱਤੇ। ਅਤੇ ਕਈ ਵਾਰੀ ਵੀ 100% ਰਿਜ਼ਲਟ ਵੀ ਮਿਲ ਜਾਂਦਾ, ਪਰ 100% ਮੈਨੂੰ ਨਹੀਂ ਲੱਗਦਾ ਵੀ ਕਿਸੇ ਫਾਰਮ 'ਤੇ ਮਿਲਦਾ ਹੋਊਗਾ। ਇੱਕ ਨਾ ਇੱਕ, ਦੋ ਨਾ ਦੋ, ਚਾਰ ਪਸ਼ੂ ਜਿਹੜੇ ਸਾਰੇ ਵਿੱਚੋਂ ਖਰਾਬ ਹੋ ਹੀ ਜਾਂਦੇ ਨੇ। ਅਤੇ ਇਸ ਕਰਕੇ ਆਪਾਂ ਕੋਈ ਇਹ 'ਚ ਇਹ ਨਹੀਂ ਕਹਿ ਸਕਦੇ ਵੀ 100% ਹੀ ਰਹਿ ਜਾਣਗੇ ਉਹ ਪਸ਼ੂ। ਜਦੋਂ ਜਦੋਂ ਆਪਾਂ 079 ਦੇ ਨਾਲ, ਇਹ ਪ੍ਰੋਟੋਕੋਲ ਦੇ ਨਾਲ ਪਸ਼ੂਆਂ ਦੀ AI ਕਰਦੇ ਹਾਂ ਵੀ ਰਹਿ ਜਾਂਦੇ ਨੇ। ਕਈ ਵਾਰੀ ਨਹੀਂ ਰਹਿੰਦਾ, ਚਲੋ ਅਗਲੇ ਪ੍ਰੋਟੋਕੋਲ ਦੇ ਵਿੱਚ ਪਾ ਲੈਂਦੇ ਆਪਾਂ ਦੁਬਾਰੇ। ਦੇਖੋ ਗਾਂ ਆਪਣੀ ਹੀਟ ਦੇ ਵਿੱਚ ਹੈ ਜੀ। ਅਤੇ ਜਿਹੜਾ ਆਹ ਸਮਾਂ ਹੁੰਦਾ ਨਾ 9 ਤੋਂ 10, ਚਾਹੇ ਆਪਣੇ ਘਰ ਦੇ ਵਿੱਚ ਪਸ਼ੂ ਰੱਖੇ ਹੋਏ ਆ, ਚਾਹੇ ਆਪਣੇ ਫਾਰਮ ਦੇ ਉੱਤੇ ਰੱਖੇ ਹੋਏ ਨੇ, ਸਾਰਿਆਂ ਦੀਆਂ ਤੁਸੀਂ ਪਿੱਛੇ ਜਾ ਕੇ ਤਾਰਾਂ ਵਗੈਰਾ ਚੈੱਕ ਕਰਨੀਆਂ ਨੇ, ਕਿਉਂਕਿ ਇਹ ਆਹ ਰਿਲੈਕਸ ਮੂਡ ਹੁੰਦਾ ਪਸ਼ੂ ਦਾ।
ਜਦੋਂ ਮਰਜ਼ੀ ਤੁਸੀਂ ਗਰਮੀ ਦੇ ਵਿੱਚ ਚੈੱਕ ਕਰ ਲਿਓ, ਚਾਹੇ ਸਿਆਲ ਦੇ ਵਿੱਚ ਚੈੱਕ ਕਰ ਲਿਓ, ਜਿਹੜਾ ਆਹ 10 ਤੋਂ 11 ਵਜੇ ਦਾ ਟਾਈਮ ਹੁੰਦਾ ਨਾ, 9 ਤੋਂ, ਇੱਥੇ ਇਹ ਪਸ਼ੂ ਜਿਹੜੇ ਰਿਲੈਕਸ ਮੂਡ ਦੇ ਵਿੱਚ ਬਹਿੰਦੇ ਨੇ, ਆਰਾਮ ਕਰਦੇ ਆ। ਕਿਉਂ ਚਵਾਈ ਵਗੈਰਾ 6 ਵਜੇ।